ਅਸਲਾਮ ਵਾਲੇਕੁਮ ਬਈ ਦੋਸਤੋ, Waqar Tareen Vlogs 'ਚ ਇੱਕ ਦਫਾ ਫਿਰ ਤੁਹਾਨੂੰ ਖੁਸ਼ ਆਮਦੀਦ। ਸੱਜਣੋ, ਅੱਜ ਦਾ ਮੌਜ਼ੂ ਬੜਾ ਅਹਿਮ ਹੈ ਤੇ ਐਂਡ ਤੱਕ ਗੱਲ ਪੂਰੀ ਸੁਣਿਆ ਜੇ, ਕਿਉਂਕਿ ਅੱਧੀ ਗੱਲ ਸੁਣ ਕੇ ਤੇ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਕੋਈ ਸਿੱਖ ਵੀਰ ਜਾਂ ਕੋਈ ਮੁਸਲਮਾਨ ਵੀਰ ਜਿਹੜਾ ਉਹ ਮੇਰੇ ਤੇ ਵੀ ਕੋਈ ਫਤਵਾ ਲਾ ਦੇਵੇ ਤੇ ਮੈਨੂੰ ਵੀ ਉਸ ਜ਼ੁਮਰੇ ਦੇ ਵਿੱਚ ਲੈ ਆਵੇ। ਪੂਰੀ ਗੱਲ ਸੁਣੋਗੇ, ਤੁਹਾਨੂੰ ਗੱਲ ਸਮਝ ਆਏਗੀ। ਸੱਜਣੋ, ਦੁਨੀਆ ਦੇ ਉੱਤੇ ਬੇਸ਼ੁਮਾਰ ਮਜ਼ਾਹਿਬ ਪਾਏ ਜਾਂਦੇ ਨੇ ਤੇ ਜਿਹੜਾ ਬੰਦਾ ਵੀ ਜਿਸ ਮਜ਼ਹਬ ਨੂੰ ਫਾਲੋ ਕਰਦਾ ਨਾ, ਉਹਨੂੰ ਸੱਚਾ ਸਮਝ ਕੇ ਉਹਨੂੰ ਫਾਲੋ ਕਰ ਰਿਹਾ ਹੁੰਦਾ ਹੈ। ਅਸੀਂ ਅਲਹਮਦੁਲਿਲਾ ਮੁਸਲਮਾਨ ਹਾਂ ਤੇ ਅਸੀਂ ਸੌ ਫੀਸਦ ਸਾਡਾ ਯਕੀਨ ਹੈ ਕਿ ਸਾਡਾ ਮਜ਼ਹਬ ਸੱਚਾ ਹੈ। ਇਸੇ ਤਰ੍ਹਾਂ ਅਗਰ ਕੋਈ ਈਸਾਈ ਹੈ, ਉਹਦਾ ਵੀ ਸੌ ਫੀਸਦ ਯਕੀਨ ਹੁੰਦਾ ਕਿ ਉਹ ਹੱਕ ਤੇ ਵੇ, ਉਹ ਸੱਚਾ ਹੈ। ਇਸੇ ਤਰ੍ਹਾਂ ਅਗਰ ਕੋਈ ਹਿੰਦੂ ਹੈ, ਇਸੇ ਤਰ੍ਹਾਂ ਹੀ ਸਿੱਖ ਹੈ, ਜਿਹੜੇ ਮਜ਼ਾਹਿਬ ਸਾਡੇ ਕਰੀਬ ਕਰੀਬ ਰਹਿੰਦੇ ਨੇ, ਯਹੂਦੀ ਹੈ। ਕਹਿਣ ਦਾ ਮਕਸਦ ਹੈ ਕਿ ਹਰ ਬੰਦਾ ਆਪਣੇ ਮਜ਼ਹਬ ਨੂੰ ਸੌ ਫੀਸਦ ਸੱਚਾ ਸਮਝਦਾ ਤੇ ਸੌ ਫੀਸਦ ਸੱਚਾ ਸਮਝਦਿਆਂ ਹੋਇਆਂ ਸਾਨੂੰ ਕਿਸੇ ਦੂਸਰੇ ਮਜ਼ਹਬ ਦੇ ਬੰਦੇ ਨੂੰ ਮੌਕਾ ਨਹੀਂ ਦੇਣਾ ਚਾਹੀਦਾ ਕਿ ਉਹ ਸਾਡੇ ਸੱਚੇ ਮਜ਼ਹਬ ਦੇ ਉੱਤੇ ਇਤਰਾਜ਼ ਕਰੇ, ਕਿਉਂਕਿ ਜਦੋਂ ਤੁਸੀਂ ਕਿਸੇ ਦੇ ਮਜ਼ਹਬ ਦੇ ਉੱਤੇ, ਉਹਦੇ ਮੁਤਾਬਿਕ ਜਿਹੜਾ ਉਹਦਾ ਸੱਚਾ ਮਜ਼ਹਬ ਹੈ, ਤੁਹਾਡੇ ਮੁਤਾਬਿਕ ਚਲੋ ਉਹ ਨਹੀਂ, ਲੇਕਿਨ ਉਹਦੇ ਮੁਤਾਬਿਕ ਜਿਹੜਾ ਉਹਦਾ ਸੱਚਾ ਮਜ਼ਹਬ ਹੈ, ਜਦੋਂ ਤੁਸੀਂ ਉਹਦੇ ਤੇ ਇਤਰਾਜ਼ ਕਰੋਗੇ ਤੇ ਉਹ ਤੁਹਾਡੇ ਸੱਚੇ ਮਜ਼ਹਬ ਤੇ ਇਤਰਾਜ਼ ਕਰੇਗਾ। ਹਮੇਸ਼ਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਿਸੇ ਵੀ ਪਰੇ ਪੰਚਾਇਤ ਦੇ ਵਿੱਚ ਤੁਸੀਂ ਵੇਖ ਲਵੋ, ਜਿਹੜੇ ਅਸੂਲ ਨਿਆਂ ਦੀ ਗੱਲ ਕਰੀਏ ਤੇ ਉਹ ਬੰਦਾ ਵੀ ਉਹਨਾਂ ਬਰਾਬਰ ਦਾ ਸ਼ਰੀਕ ਹੁੰਦਾ ਹੈ ਕਿ ਜਿਹੜਾ ਵਜ੍ਹਾ ਬਣੇ ਲੜਾਈ ਦੀ। ਇਸੇ ਤਰ੍ਹਾਂ ਮਜ਼ਹਬਾਂ ਦੇ ਵਿੱਚ, ਧਰਮਾਂ ਦੇ ਵਿੱਚ ਜਿਹੜਾ ਬੰਦਾ ਵੀ ਉਸ ਮਜ਼ਹਬ ਦੀ ਬੇਅਦਬੀ ਦਾ ਬਾਇਸ ਬਣੇ, ਜਿਹਦੀ ਵਜ੍ਹਾ ਤੋਂ ਬੇਅਦਬੀ ਹੋਵੇ, ਕਰਨ ਵਾਲਾ ਚਾਹੇ ਕੋਈ ਦੂਸਰੇ ਮਜ਼ਹਬ ਦਾ ਹੋਵੇ, ਲੇਕਿਨ ਉਹ ਬੰਦਾ ਵੀ ਮੈਂ ਸਮਝਦਾ ਵਾਂ ਕਿ ਓਨਾ ਹੀ ਬਰਾਬਰ ਦਾ ਸ਼ਰੀਕ ਹੈ ਕਿ ਜਿੰਨਾ ਕਰਨ ਵਾਲਾ ਵੇ। ਯਾਨੀ ਉਹ ਵਜ੍ਹਾ ਬਣਿਆ ਨਾ, ਉਹਨੇ ਕੋਈ ਗੱਲ ਇਸ ਤਰ੍ਹਾਂ ਦੀ ਕੀਤੀ ਜਿਹਦੀ ਵਜ੍ਹਾ ਤੋਂ ਦੂਸਰੇ ਮਜ਼ਹਬ ਦੇ ਬੰਦੇ ਨੇ ਉਹਦੇ ਮਜ਼ਹਬ ਨੂੰ ਬੁਰਾ ਭਲਾ ਕਿਹਾ। ਇਹ ਇੱਕ ਲੜਾਈ ਸ਼ੁਰੂ ਹੁੰਦੀ ਏ ਮੁਸਲਮਾਨ ਵੀਰਾਂ ਦੀ ਤੇ ਉਧਰੋਂ ਸਿੱਖ ਸਰਦਾਰ ਜਿਹੜੇ ਨੇ, ਮੇਰਾ ਖਿਆਲ ਦੋਵੇਂ ਹੀ ਆਊਟ ਆਫ ਕੰਟਰੀ ਨੇ, ਇਟਲੀ ਦਾ ਵਾਕਿਆ, ਕੁਛ ਇਹਨਾਂ ਦਾ ਟਾਈਮ ਵੀ ਤੈਅ ਹੋਇਆ। ਇਹਨਾਂ ਦੇ ਨਾਮ ਵਗੈਰਾ ਸਾਰੇ ਮੈਨੂੰ ਪਤਾ ਨੇ, ਮੈਂ ਵੀਡੀਓਜ਼ ਵੇਖੀਆਂ ਨੇ ਤੇ ਮੈਂ ਉਹ ਰੈਫਰੈਂਸ ਇਸ ਵਜ੍ਹਾ ਤੋਂ ਕੋਟ ਨਹੀਂ ਕਰਨ ਡਿਆ ਕਿ ਜਿਹੜੇ ਬੰਦਿਆਂ ਨੇ ਨਹੀਂ ਵੇਖੀਆਂ ਉਹ ਵੀ ਉਹ ਨਾ ਵੇਖਣ। ਇਸ ਮੇਰੀ ਵੀਡੀਓ ਵੇਖਣ ਤੋਂ ਬਾਅਦ ਮੈਂ ਵੀ ਉਹ ਸਬਬ ਨਾ ਬਣਾਂ ਕਿ ਮੇਰੀ ਵੀਡੀਓ ਮੈਂ ਉਹਦੇ ਵਿੱਚ ਰੈਫਰੈਂਸ ਕੋਟ ਕਰ ਦਿਆਂ, ਉਹਨਾਂ ਦੇ ਨਾਮ ਲਵਾਂ, ਉਹਨਾਂ ਦੇ ਚੈਨਲ ਪੇਜ ਦੇ, ਤੇ ਤੁਸੀਂ ਉਹ ਮੇਰੀ ਵਜ੍ਹਾ ਤੋਂ ਜਾ ਕੇ ਵੇਖੋ। ਖੈਰ, ਉਹਨਾਂ ਦਾ ਇੱਕ ਮਾਮਲਾ ਬਣਦਾ ਹੈ। ਮਾਮਲਾ ਵੇਖੋ, ਗੱਲ ਸ਼ੁਰੂ ਹੁੰਦੀ ਹੈ ਰਣਜੀਤ ਸਿੰਘ ਦੇ ਦੌਰ ਤੋਂ। ਉਹ ਗੱਲ ਜਾਂਦੀ ਜਾਂਦੀ ਕਾਬਤੁੱਲਾ ਤੱਕ ਵੀ ਟੁਰ ਜਾਂਦੀ ਏ ਤੇ ਹੋਰ ਦੂਸਰੀ ਵੱਧਦੀ ਵੱਧਦੀ ਜਿੱਨੀ ਜਿੰਨੀ ਮਰਜ਼ੀ ਵੱਧ ਗਈ, ਫਿਰ ਜਿਹਦੇ ਮੂੰਹ 'ਚ ਜੋ ਆਇਆ ਉਹਨੇ ਉਹ ਗੱਲ ਕਰ ਦਿੱਤੀ। ਯਾਰ, ਗੱਲ ਇਹ ਵੇ ਕਿ ਰਾਜਾ ਰਣਜੀਤ ਸਿੰਘ ਹੋਏ ਜਾਂ ਸ਼ਹਿਨਸ਼ਾਹ ਅਕਬਰ ਹੋਏ ਜਾਂ ਸ਼ਾਹਜਹਾਨ ਹੋਵੇ, ਜਹਾਂਗੀਰ ਹੋਵੇ, ਜਿੰਨੇ ਵੀ ਮੁਸਲਮਾਨ ਜਿਹੜੇ ਗੁਜ਼ਰੇ ਨੇ ਜਾਂ ਜਿੰਨੇ ਵੀ ਸਿੱਖ, ਈਸਾਈ, ਹਿੰਦੂ, ਇਹ ਲੋਕ ਮਜ਼ਹਬ ਦੀ ਬੁਨਿਆਦ ਤੇ ਬਾਦਸ਼ਾਹ ਜਾਂ ਉਹ ਜਿਹੜੇ ਨੇ ਸਦਰ ਜਾਂ ਰਾਜੇ ਨਹੀਂ ਸਨ ਬਣੇ, ਇਹ ਹੁਕਮਰਾਨ ਸਨ। ਤੇ ਹੁਕਮਰਾਨ ਜਿਹੜਾ ਹੁੰਦਾ ਹੈ, ਉਹ ਅਗਰ ਪੰਜਾਹ ਪਰਸੈਂਟ ਵਾਸਤੇ ਚੰਗਾ ਹੈ ਨਾ, ਤੇ ਬਾਕੀ ਪੰਜਾਹ ਪਰਸੈਂਟ ਵਾਸਤੇ ਉਹ ਭੈੜਾ ਵੀ ਹੁੰਦਾ। ਕਈ ਲੋਕ ਲਿਖਣ ਵਾਲੇ ਉਹਨਾਂ ਦੇ ਚੰਗੇ ਕਾਰਨਾਮੇ ਵੀ ਲਿਖ ਛੱਡਦੇ ਨੇ ਤੇ ਲਿਖਣ ਵਾਲੇ ਉਹਨਾਂ ਦੀਆਂ ਬੁਰਾਈਆਂ ਵੀ ਲਿਖ ਛੱਡਦੇ ਨੇ। ਦੋ ਬੰਦਿਆਂ ਦੀ ਲੜਾਈ ਹੋਈ ਜਾਵੇ, ਕਿਸੇ ਤੀਸਰੇ ਬੰਦੇ ਕੋਲ ਫੈਸਲਾ ਟੁਰ ਜਾਵੇ, ਜਦੋਂ ਉਹਨੇ ਨਿਆਂ ਦੀ ਗੱਲ ਕਰਨੀ ਹੈ, ਜਿਹਦੇ ਖਿਲਾਫ ਹੋਣਾ ਹੈ, ਉਹਦੀ ਨਜ਼ਰ 'ਚ ਉਹ ਬੁਰਾ ਹੈ, ਜਿਹਦੇ ਹੱਕ 'ਚ ਹੋਣਾ ਹੈ, ਉਹਦੀ ਨਜ਼ਰ 'ਚ ਉਹ ਚੰਗਾ ਹੈ। ਤੇ ਇਸੇ ਤਰ੍ਹਾਂ ਹੀ ਤਾਰੀਖ ਚੱਲੀ ਆਣ ਡਈ ਏ। ਜਿਨ੍ਹਾਂ ਦੇ ਹੱਕ 'ਚ ਹੋਏ ਨੇ, ਉਹਨਾਂ ਨੇ ਉਹਨਾਂ ਨੂੰ ਚੰਗਾ ਲਿਖਿਆ, ਜਿਨ੍ਹਾਂ ਦੇ ਅਗੇਂਸਟ ਉਹਨਾਂ ਦੇ ਫੈਸਲੇ ਹੋਏ, ਉਹਨਾਂ ਨੇ ਉਹਨਾਂ ਨੂੰ ਬੁਰਾ ਲਿਖਿਆ। ਤੇ ਇਹ ਗੱਲ ਸੀ ਹੁਕਮਰਾਨਾਂ ਦੀ, ਲੇਕਿਨ ਇਹ ਗੱਲ ਚਲਦੀ ਚਲਦੀ ਧਰਮ ਦੇ ਉੱਤੇ ਆ ਗਈ, ਮਜ਼ਹਬ ਦੇ ਉੱਤੇ ਆ ਗਈ, ਤੇ ਵਜ੍ਹਾ ਉਹ ਸਾਥੀ ਨ- ਚਾਹੁੰਦੇ ਹੋਇਆਂ ਨਾ ਚਾਹੁੰਦੇ ਹੋਇਆਂ ਉਹ ਸਾਥੀ ਬਣ ਗਏ। ਹੁਣ ਇੱਕ ਐਸੀ ਅੱਗੇ ਰਵਿਸ਼ ਚੱਲੀ ਏ ਕਿ ਜਿਹੜਾ ਬੰਦਾ ਵੀ ਉਹਦੇ ਤੋਂ ਕੁਝ ਬੋਲਦਾ ਹੈ, ਅਗਰ ਕੋਈ ਉਹ ਸਿੱਖਾਂ ਦੀ ਤਰਫੋਂ ਬੋਲਦਾ ਹੈ ਮੁਸਲਮਾਨ ਤੋਂ, ਆਂਹਦੇ ਨੇ ਇਹ ਸਿੱਖਾਂ ਦੀ ਔਲਾਦ ਹੈ। ਅਗਰ ਕੋਈ ਮੁਸਲਮਾਨ ਜਿਹੜਾ ਕੋਈ ਸਿੱਖ ਜਿਹੜਾ ਉਹ ਮੁਸਲਮਾਨਾਂ ਦੀ ਤਰਫੋਂ ਬੋਲਦਾ ਤੇ ਉਹ ਆਂਹਦੇ ਨੇ ਇਹ ਜਨਾਬ ਮੁਸਲਮਾਨਾਂ ਦੀ ਔਲਾਦ ਹੈ, ਇਹ ਫਲਾਣੇ ਦੀ, ਯਾਨੀ ਕਿ ਉਹ ਕਿਸੇ ਨੂੰ ਬੋਲਣ ਦਾ ਵੀ ਮੌਕਾ ਨਹੀਂ ਦਿੰਦੇ ਪਏ। ਤੇ ਮੇਰੀ ਦੋਵਾਂ ਬੰਦਿਆਂ ਨੂੰ, ਦੋਵਾਂ ਪਾਰਟੀਆਂ ਨੂੰ ਗੁਜ਼ਾਰਿਸ਼ ਹੈ ਕਿ ਖੁਦਾਰਾ ਇਹਨੂੰ ਬੰਦ ਕਰੋ। ਵੇਖੋ, ਇੱਕ ਹੋਰ ਤਰੀਕਾਕਾਰ ਵੀ ਹੁੰਦਾ। ਮੇਰੇ ਸਾਹਮਣੇ ਅਗਰ ਕੋਈ ਮੇਰੇ ਮਜ਼ਹਬ ਦੀ ਕੋਈ ਬੇਅਦਬੀ ਕਰੇਗਾ ਤੇ ਮੇਰਾ ਉਹਦੇ ਤੇ ਫਰਜ਼ ਬਣਦਾ ਹੈ ਕਿ ਉਹਦੇ ਤੇ ਰਿਐਕਟ ਕਰਾਂ। ਕਿਸੇ ਵੀ ਮਜ਼ਹਬ ਦਾ ਕੋਈ ਵੀ ਬੰਦਾ ਹੋਵੇ, ਅਗਰ ਉਹਦੇ ਸਾਹਮਣੇ ਉਹਦੇ ਮਜ਼ਹਬ ਦੀ ਤੋਹੀਨ ਹੁੰਦੀ ਹੋਵੇ, ਬੇਅਦਬੀ ਹੁੰਦੀ ਹੋਵੇ, ਤੇ ਉਹਦੇ ਤੇ ਲਾਜ਼ਮ ਹੈ ਕਿ ਉਹਦਾ ਜਵਾਬ ਦੇਵੇ। ਲੇਕਿਨ ਜਵਾਬ ਦੇਣ ਦਾ ਇੱਕ ਤਰੀਕਾ ਹੁੰਦਾ ਕਿ ਤੁਸੀਂ ਉਹਨੂੰ ਪਰਸਨਲੀ ਪ੍ਰਾਈਵੇਟ ਮੈਸੇਜ ਦੇ ਥਰੂ ਵੀ ਕਰ ਸਕਦੇ ਹੋ, ਬਜਾਏ ਦੇ ਕਿ ਤੁਸੀਂ ਵੀ ਪੂਰੀ ਤਰ੍ਹਾਂ ਵੀਡੀਓ ਐਡਿਟ ਕਰਕੇ, ਤੁਸੀਂ ਨਹੀਂ ਜਾਂ ਤੁਹਾਡੇ ਚਾਹਣ ਵਾਲੇ ਪੂਰੀ ਤਰ੍ਹਾਂ ਉੱਤੇ ਸਾਊਂਡ ਲਾ ਕੇ, ਤੇ ਉਹ ਗੱਲ ਕੀ ਹੋਣ ਡਈ ਹੈ, ਮਸਲਨ ਮੇਰੇ ਮਜ਼ਹਬ ਦੀ ਹੋਣ ਡਈ ਹੈ ਤੇ ਉਹ ਮੇਰੇ ਘਰ ਦੀ ਗੱਲ ਹੈ ਨਾ, ਮੇਰੇ ਢਿੱਡ ਤੋਂ ਕਪੜਾ ਚੁੱਕਿਆ ਜਾਂਦਾ ਪਿਆ। ਇਸੇ ਤਰ੍ਹਾਂ ਹੀ ਅਗਰ ਕੋਈ ਸਿੱਖ ਕਰਨ ਡਿਆ ਹੈ ਤੇ ਉਹ ਵੀ ਉਹਨੂੰ ਇੰਜ ਵਧਾ ਚੜਾ ਕੇ ਬਿਆਨ ਕਰਨ ਡਿਆ ਤੇ ਉਹਦੇ ਘਰ ਦੀ ਗੱਲ ਹੈ ਨਾ। ਤੇ ਸੱਜਣੋ, ਇਹ ਗੱਲ ਤੁਸੀਂ ਆਪਸ 'ਚ ਵੀ ਨਿਬੇੜ ਸਕਦੇ ਹੋ। ਤੇ ਗੱਲ ਜੇ ਅਗਰ ਹੁਕਮਰਾਨਾਂ ਦੀ ਸੀ ਤੇ ਹੁਕਮਰਾਨਾਂ ਤੱਕ ਹੀ ਤੁਸੀਂ ਰੱਖ ਕੇ, ਉਹ ਬਾ- ਮੁਗਲ ਬਾਦਸ਼ਾਹਾਂ ਨੂੰ ਬੁਰਾ ਕਹਿ ਲੈਂਦਾ, ਉਹ ਸਿੱਖ ਸਰਦਾਰਾਂ ਨੂੰ ਬੁਰਾ ਕਹਿ ਲੈਂਦਾ, ਲੇਕਿਨ ਨੌਬਤ ਇੱਥੋਂ ਤੱਕ ਆ ਗਈ ਕਿ ਤੁਹਾਡੇ ਰਿਐਕਟ ਕਰਨ ਦੀ ਵਜ੍ਹਾ ਤੋਂ ਉਹ ਗੱਲ ਜਿਹੜੀ ਏ ਉਹ ਸਿੱਖ ਜਿਹੜੇ ਸਨ ਆਪਣਾ ਮਜ਼ਹਬੀ ਪੇਸ਼ਵਾ, ਜਿੰਨੇ ਵੀ ਗੁਰੂ ਗੁਜ਼ਰੇ, ਉਹਨਾਂ ਤੱਕ ਟੁਰ ਗਈ। ਉਧਰੋਂ ਜਨਾਬ ਉਹਨਾਂ ਨੇ ਕਾਬੇ ਤੱਕ ਗੱਲ ਚਲਾਤੀ, ਤੇ ਜਿਹੜਾ ਕਿ ਇੰਤਹਾਈ ਅਫਸੋਸਨਾਕ ਤੇ ਇੰਤਹਾਈ ਸ਼ਰਮਨਾਕ ਵਾਕਿਆ। ਤੇ ਮੈਂ ਚਾਹਾਂਗਾ ਕਿ ਇਹਦੇ ਤੇ ਜਿੰਨੇ ਵੀ ਸਾਡੇ ਵਲੌਗਰ ਨੇ, ਯੂਟਿਊਬਰ ਨੇ, ਟਿਕਟੋਕਰ ਨੇ, ਸਾਰਿਆਂ ਨੂੰ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਆਪਣਾ ਆਪਣਾ ਕਿਰਦਾਰ ਅਦਾ ਕਰਨਾ ਚਾਹੀਦਾ। ਤੇ ਜਿਹੜੇ ਲੋਕ ਮੌਕੇ ਦੇ ਉੱਤੇ ਨੇ, ਚਾਹੇ ਉਹ ਸਿੱਖ ਨੇ ਚਾਹੇ ਮੁਸਲਮਾਨ ਨੇ, ਜੋ ਵੀ ਉਹਦੇ 'ਚ ਆਪਣਾ ਕਿਰਦਾਰ ਅਦਾ ਕਰਨ ਡਏ ਨੇ, ਉਹਨਾਂ ਸਾਰਿਆਂ ਨੂੰ ਸਲਾਮ ਪੇਸ਼ ਕਰਨੇ ਆ ਤੇ ਉਮੀਦ ਕਰਨੇ ਆ ਕਿ ਇਹ ਇੱਥੇ ਹੀ ਮਾਮਲਾ ਖਤਮ ਹੋ ਜਾਏਗਾ ਤੇ ਇਸ ਮਾਮਲੇ ਨੂੰ ਜ਼ਿਆਦਾ ਹਵਾ ਨਾ ਦਿਓ। ਇਸ ਮਾਮਲੇ ਦੀ ਵਜ੍ਹਾ ਤੋਂ ਇੱਕ ਤੀਸਰੀ ਤਾਕਤ ਵੀ ਖੁਸ਼ ਹੁੰਦੀ ਏ ਜਦੋਂ ਮੁਸਲਮਾਨ ਤੇ ਸਿੱਖ ਆਪਸ ਦੇ ਵਿੱਚ ਭਿੜਦੇ ਨੇ, ਕਿਉਂਕਿ ਤੁਸੀਂ ਵੇਖਿਆ ਹੋਏਗਾ ਇਹ ਕੋਈ ਤਕਰੀਬਨ ਦੋ ਕੁ ਦਹਾਈਆਂ ਦੇ ਉੱਤੋਂ ਮੁਸਲਮਾਨ ਤੇ ਸਿੱਖ ਇੱਕ ਦੂਸਰੇ ਦੇ ਕਰੀਬ ਹੋ ਰਹੇ ਨੇ।
ਉਹ ਕਰੀਬ ਮਜ਼ਹਬ ਦੇ ਲਿਹਾਜ਼ ਨਾਲ ਨਹੀਂ ਹੋ ਰਹੇ। ਵੇਖੋ, ਕੋਈ ਵੀ ਮਜ਼ਹਬ ਇਹ ਪਾਬੰਦੀ ਨਹੀਂ ਲਾਉਂਦਾ ਕਿ ਤੁਸੀਂ ਦੂਸਰੇ ਮਜ਼ਹਬ ਨਾਲ ਲਾ ਤਾਲੁਕੀ ਦਾ ਇਜ਼ਹਾਰ ਕਰੋ। ਅਗਰ ਕੋਈ ਦੂਸਰਾ ਮਜ਼ਹਬ ਜਾਂ ਕੋਈ ਕਿ ਤੁਹਾਡੇ ਕਿਸੇ ਅ, ਮਜ਼ਹਬ ਦੇ ਉੱਤੇ ਕੋਈ ਇਤਰਾਜ਼ ਜਾਂ ਉਹਦੇ ਉੱਤੇ ਕੋਈ ਬੇਅਦਬੀ ਵਾਲਾ ਮਾਮਲਾ ਨਹੀਂ ਕਰਦਾ, ਤਾਂ ਤੁਸੀਂ ਉਹਨਾਂ ਨਾਲ ਮਾਮਲਾਤ ਕਰ ਸਕਦੇ ਹੋ, ਤਜਾਰਤ ਵੀ ਕਰ ਸਕਦੇ ਹੋ, ਲੈਣ ਦੇਣ ਵੀ ਕਰ ਸਕਦੇ ਹੋ, ਇਹ ਤੇ ਕੋਈ ਪਾਬੰਦੀ ਨਹੀਂ। ਤੇ ਉਹ ਕਾਫੀ ਕੁਝ ਤਕਰੀਬਨ ਕੋਈ ਵੀਹ ਕੁ ਸਾਲ ਦੇ ਉੱਤੋਂ ਇਹ ਦੋਵੇਂ ਹੀ ਜਿਹੜੇ ਸਨ ਮਜ਼ਹਬ ਇੱਕ ਬੜੇ ਇੱਕ ਦੂਸਰੇ ਦੇ ਕਰੀਬ ਹੋਣ ਡੇ ਸਨ, ਲੇਕਿਨ ਇਸ ਤਰ੍ਹਾਂ ਦੇ ਅਗਰ ਵਾਕਿਆਤ ਹੋਏ ਤੇ ਇਹ ਨਾਮੁਮਕਿਨ ਹੋ ਜਾਣਾ। ਤੇ ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਕਰੀਬ ਹੀ ਰਹਿਣਾ ਚਾਹੀਦਾ। ਦੋਵੇਂ ਗੁਆਂਢੀ ਨੇ ਤੇ ਸਾਬਕਾ ਵੀ ਗੁਆਂਢੀ ਨੇ, ਤੇ ਫਿਰ ਇਹਨਾਂ ਦੇ ਇਹਨਾਂ ਨੇ ਇਸੇ ਤਰ੍ਹਾਂ ਹੀ ਰਹਿਣਾ। ਕਈ ਸਾਰੇ ਮਾਮਲਾਤ ਨੇ, ਸਾਡੇ ਛੋਟੇ ਜਿਹੇ ਅਮਲ ਦੇ ਨਾਲ ਬੜੇ ਸਾਰੇ ਮਸਾਇਲ ਪੈਦਾ ਹੋ ਜਾਂਦੇ ਨੇ। ਲਿਹਾਜ਼ਾ ਅਸੀਂ ਉਮੀਦ ਕਰਨੇ ਹਾਂ ਕਿ ਮਾਮਲਾ ਜਲਦ ਤੋਂ ਜਲਦ ਇੱਥੇ ਹੀ ਕਲੋਜ਼ ਹੋ ਜਾਏਗਾ। ਤੇ ਬਾਕੀ ਵੀ ਸਾਰੇ ਸਾਥੀਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੇ ਤੇ ਬੋਲੋ ਤੇ ਆਪਣਾ ਆਪਣਾ ਜਿਹੜਾ ਨਾ ਕਿਰਦਾਰ ਅਦਾ ਕਰੋ। ਨਏ ਵਲੌਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।